Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੂਨਦਾਨ ਮਹਾਦਾਨ ਆਪਾਂ ਗੱਲ ਵੀ ਕਰਦੇ ਆਂ, ਆਪਾਂ ਇਹ ਸਲੋਗਨ ਵੀ ਦੇਖਦੇ ਆਂ, ਬੋਲਦੇ ਵੀ ਆਂ, ਪਰ ਇਹਦੇ ਤੇ ਅਮਲ ਬਹੁਤ ਘੱਟ ਕਰਦੇ ਆਂ। ਸਾਡੀ ਬੇਨਤੀ ਹੈ ਭੈਣੋ ਭਰਾਵੋ, ਤੁਹਾਡੇ ਇਲਾਕੇ 'ਚ ਕਿਤੇ ਵੀ ਖੂਨਦਾਨ ਕੈਂਪ ਲੱਗਦਾ ਤੇ ਜੇ ਤੁਹਾਡੇ ਸਰੀਰ 'ਚ ਇੰਨੀ ਤਾਕਤ ਹੈਗੀ ਆ, ਤੁਹਾਨੂੰ ਪਰਮਾਤਮਾ ਨੇ ਤੰਦਰੁਸਤੀ ਬਖਸ਼ੀ ਆ, ਤਾਂ ਖੂਨਦਾਨ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡਾ ਦਿੱਤਾ ਹੋਇਆ ਖੂਨ ਪਤਾ ਨਹੀਂ ਕਿਹਦੀ ਜ਼ਿੰਦਗੀ ਬਚਾ ਦੇਵੇ, ਕਿੱਦਾਂ ਕਿਹਦੇ ਕੰਮ ਆ ਜਾਵੇ। ਅੱਜ ਸਾਡੇ ਸੁਪਨਿਆਂ ਦੇ ਘਰ ਵਿੱਚ ਖੂਨਦਾਨ ਕੈਂਪ ਲੱਗਦਾ, ਹਰ ਕੈਂਪ ਤੇ ਪੰਦਰਾਂ ਦਿਨਾਂ ਬਾਅਦ ਲੱਗਦਾ। ਜੇ ਕੋਈ ਨੌਜਵਾਨ ਵੀਰ ਸਾਡੀ ਵੀਡੀਓ ਦੇਖਦੇ ਆ, ਬੇਨਤੀ ਆ ਭਾਈ ਕੈਂਪ ਵਾਲੇ ਦਿਨ ਤੁਸੀਂ ਆ ਜਾਇਆ ਕਰੋ, ਬਲੱਡ ਜ਼ਰੂਰ ਡੋਨੇਟ ਕਰਕੇ ਜਾਇਆ ਕਰੋ। ਬਾਕੀ ਇੱਥੇ ਜਿਹੜੇ ਮਰੀਜ਼ਾਂ ਦੇ ਰਿਸ਼ਤੇਦਾਰ ਨੇ ਉਹਨਾਂ ਨੂੰ ਵੀ ਬੇਨਤੀ ਆ ਵੀ ਤੁਸੀਂ ਵੀ ਖੂਨਦਾਨ ਜ਼ਰੂਰ ਕਰਿਆ ਕਰੋ। ਅੱਜ ਸਾਡੇ ਟੀਮ ਦੇ ਮੈਂਬਰ ਪਵਿੱਤਰ ਸਿੰਘ ਆ, ਗੁਰਵਿੰਦਰ ਸਿੰਘ ਆ, ਗਗਨਦੀਪ ਆ ਤੇ ਮਾਣਕਪੁਰੀ ਜੀ ਆ, ਇਹ ਬਲੱਡ ਡੋਨੇਟ ਕਰ ਰਹੇ ਨੇ, ਖੂਨਦਾਨ ਕਰ ਰਹੇ ਨੇ, ਤਾਂ ਜੋ ਹੋਰ ਲੋਕ ਵੀ ਮੋਟੀਵੇਟ ਹੋ ਸਕਣ। ਇੱਧਰ ਵੀਰੇ ਹੁਣੀ ਬੈਠੇ ਨੇ, ਵੀਰੇ ਹੁਣੀ ਵੀ ਪੇਸ਼ੈਂਟ ਲੈ ਕੇ ਆਏ ਸੀਗੇ ਤੇ ਨਾਲ ਵੀਰੇ ਨੇ ਆਪਣਾ ਬਲੱਡ ਡੋਨੇਟ ਕੀਤਾ। ਗੁਰਮੀਤ ਸਿੰਘ ਆ ਬਾਈ, ਕਿੱਥੋਂ ਆਉਂਦੇ ਹੋ ਬਾਈ?
ਧੂਰਕੋਟ ਪਿੰਡ ਵੀਰੇ ਆਪਣਾ।
ਧੂਰਕੋਟ ਤੋਂ ਆਉਂਦੇ ਹੋ। ਮਰੀਜ਼ ਲੈ ਕੇ ਆਉਂਦੇ ਹੁੰਦੇ ਹੋ?
ਹਾਂਜੀ।
ਪੇਸ਼ੈਂਟ ਲੈ ਕੇ ਆਉਂਦੇ ਹੋ? ਪੇਸ਼ੈਂਟ ਪਹਿਲੀ ਵਾਰ ਆਇਆ ਖੂਨਦਾਨ, ਫਿਲਪਾਈਨ ਚੋਂ ਆਇਆ ਬਾਈ।
ਨਹੀਂ, ਮੈਂ ਖੂਨਦਾਨ ਪਹਿਲੀ ਵਾਰ ਆਇਆ। ਹਾਂ, ਬਾਹਰੋਂ ਫਿਲਪਾਈਨ ਚੋਂ ਆਇਆ ਸੀ ਵੀਰੇ।
ਸ਼ੁਕਰੀਆ ਬਾਈ, ਬਹੁਤ ਧੰਨਵਾਦ ਗੁਰਮੀਤ ਬਾਈ, ਜਿਉਂਦਾ ਵਸਦਾ ਰਹੇ ਬਾਈ।
ਤੁਹਾਨੂੰ ਬਹੁਤ ਦੇਖ ਦੇਖ ਵੀਰੇ, ਸਾਡੇ ਦਿਲ ਦੀ ਤਮੰਨਾ ਸੀ ਵੀਰੇ ਮੇਰੀ ਵੀ ਇੱਥੇ।
ਸ਼ੁਕਰੀਆ ਬਾਈ, ਬਹੁਤ ਬਹੁਤ ਧੰਨਵਾਦ। ਦੇਖੋ ਵੀਰਾ ਫਿਲਪਾਈਨ ਤੋਂ ਆਇਆ ਹੋਇਆ ਤੇ ਆਪਦੇ ਪਿੰਡੋਂ ਸਪੈਸ਼ਲੀ ਅੱਜ ਕੈਂਪ ਤੇ ਆਇਆ ਖੂਨਦਾਨ ਕਰਨ ਵਾਸਤੇ। ਤੇ ਇੱਧਰ ਬਾਈ ਮਰੀਜ਼ ਤੁਸੀਂ ਲੈ ਕੇ ਆਉਂਦੇ ਹੁੰਦੇ ਹਨਾ? ਕਿੱਥੋਂ ਲੈ ਕੇ ਆਉਂਦੇ ਹੋ ਜੀ? ਡਰੋਲੀ ਤੋਂ ਹਨਾ। ਤੇ ਬਾਈ ਸੁਖ ਸੁਖਜੀਤ ਨਾਂ ਤੁਹਾਡਾ? ਸੁਖਜੀਤ ਬਾਈ ਨੇ ਵੀ ਬਲੱਡ ਦਿੱਤਾ ਹਨਾ। ਤੇ ਹੋਰ ਵੀ ਵੀਰਾਂ ਨੇ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਖੂਨਦਾਨ ਕੀਤਾ। ਤੇ ਇਹ ਬਲੱਡ ਆ ਜਿਹੜਾ ਉਹਨਾਂ ਮਰੀਜ਼ਾਂ ਨੂੰ ਚਾੜਿਆ ਜਾਂਦਾ ਜਿਹੜੇ ਸਾਡੇ ਹੁਣ ਸੁਪਨਿਆਂ ਦੇ ਘਰ 'ਚ ਤੁਸੀਂ ਦੇਖਦੇ ਹੋ ਮਨੁੱਖਤਾ ਦੀ ਸੇਵਾ ਪਰਿਵਾਰ ਵੱਲੋਂ ਸੜਕਾਂ ਤੋਂ ਜਿਹੜੇ ਰੈਸਕਿਊ ਕੀਤੇ ਜਾਂਦੇ ਆ ਲੋਕ, ਜਿਨ੍ਹਾਂ ਦੇ ਵਿੱਚ ਬਾਪੂ, ਬਜ਼ੁਰਗ, ਵੀਰ, ਸਾਡੇ ਨੌਜਵਾਨ, ਭੈਣਾਂ, ਮਾਵਾਂ, ਉਹਨਾਂ ਦੇ ਵਿੱਚ ਖੂਨ ਕਿਸੇ 'ਚ ਤਿੰਨ ਗ੍ਰਾਮ, ਕਿਸੇ 'ਚ ਦੋ ਗ੍ਰਾਮ, ਕਿਸੇ 'ਚ ਇੱਕ ਗ੍ਰਾਮ, ਮਤਲਬ ਇੰਨੀ ਖੂਨ ਦੀ ਮਾਤਰਾ ਘੱਟ ਹੁੰਦੀ ਆ ਵੀ ਪੰਜ ਪੰਜ ਬੋਤਲਾਂ ਖੂਨ ਦੀਆਂ ਚੜ੍ਹਦੀਆਂ ਉਹਨਾਂ ਦੇ। ਤੇ ਉਹਨਾਂ ਦੇ ਹਾਲਾਤ ਇਦਾਂ ਦੇ ਬਣੇ ਹੁੰਦੇ ਆ ਵੀ ਉਸ ਟਾਈਮ ਖੂਨ ਉਹਨਾਂ ਦੇ ਲਈ ਜ਼ਿੰਦਗੀ ਬਣ ਕੇ ਆਉਂਦਾ। ਤੇ ਇਹ ਬਲੱਡ ਜਿਹੜਾ ਡੋਨੇਟ ਕਰਦੇ ਨੇ ਸਾਡੇ ਵੀਰ, ਤੇ ਇਹ ਬਲੱਡ ਉਹਨਾਂ ਲੋਕਾਂ ਤੱਕ ਪਹੁੰਚਦਾ ਹੁੰਦਾ। ਤੇ ਜ਼ਰੂਰ ਖੂਨਦਾਨ ਕਰਿਆ ਕਰੋ ਭਾਈ, ਇਕੱਲਾ ਇੱਥੇ ਹੀ ਨਹੀਂ, ਸਾਡੇ ਕੋਲੇ ਕਿਤੇ ਵੀ ਤੁਹਾਡੇ ਆਸ-ਪਾਸ ਖੂਨਦਾਨ ਕੈਂਪ ਲੱਗਦਾ ਤਾਂ ਉੱਥੇ ਆਪਣਾ ਇਹ ਵੱਡਾ ਯੋਗਦਾਨ, ਕਿਉਂਕਿ ਸਾਡੇ ਰਗਾਂ 'ਚ ਵਗਦਾ ਇਹ ਖੂਨ, ਸਾਡੇ ਸਰੀਰ ਦੇ ਵਿੱਚ ਆ। ਖੂਨ ਤੋਂ ਵੱਡਾ ਕੋਈ ਦਾਨ ਨਹੀਂ। ਤੁਸੀਂ ਪੈਸੇ ਦੇ ਦੋਗੇ, ਤੁਸੀਂ ਕੱਪੜੇ ਦੇ ਦੋਗੇ, ਕਿਸੇ ਨੂੰ ਰਾਸ਼ਨ ਦੇ ਦੋਗੇ, ਕਿਸੇ ਨੂੰ ਰੋਟੀ ਖਵਾ ਦੋਗੇ, ਇਹ ਸਭ ਸੈਕੰਡਰੀ ਚੀਜ਼ਾਂ। ਖੂਨਦਾਨ ਮਹਾਦਾਨ। ਖੂਨ ਤੁਹਾਡੇ ਸਰੀਰ ਦੇ ਵਿੱਚ ਤੇ ਇਹ ਚੌਵੀ ਘੰਟਿਆਂ 'ਚ ਦੁਬਾਰਾ ਪੂਰਾ ਬਣ ਜਾਂਦਾ ਖੂਨ। ਜਿੰਨਾ ਤੁਸੀਂ ਅੱਜ ਬਲੱਡ ਦਿਓਗੇ ਨਾ, ਤਾਂ ਚੌਵੀ ਘੰਟਿਆਂ 'ਚ ਤੁਹਾਡੇ ਸਰੀਰ 'ਚ ਪੂਰਾ ਹੋ ਜਾਣਾ। ਇਹ ਇਹ ਨਹੀਂ ਹੈਗਾ ਵੀ ਤੁਹਾਡੇ ਸਰੀਰ 'ਚੋਂ ਨਿਕਲ ਗਿਆ ਤੇ ਮੁੜ ਕੇ ਬਣਨਾ ਹੀ ਨਹੀਂ। ਤੇ ਨਾਲੇ ਡਾਕਟਰ ਦੱਸਦੇ ਆ ਵੀ ਇਹਦਾ ਬੈਨੀਫਿਟ ਬਹੁਤ ਆ। ਜਦੋਂ ਆਪਾਂ ਖੂਨ ਦਾਨ ਕਰਦੇ ਆ, ਨਵਾਂ ਬਲੱਡ ਬਣਦਾ, ਨਵੇਂ ਸੈੱਲ ਬਣਦੇ ਆ, ਸਰੀਰ 'ਚ ਚੁਸਤੀ ਫੁਰਤੀ ਆਉਂਦੀ ਆ, ਸਰੀਰ ਦੇ ਵਿੱਚ ਤਾਕਤ ਆਉਂਦੀ ਆ। ਤੇ ਸਾਡੀਆਂ ਬੇਨਤੀਆਂ ਭਾਈ ਇੰਨੀਆਂ ਕਬੂਲ ਕਰਿਓ। ਤੇ ਪਵਿੱਤਰ ਵੀਰੇ ਹੁਣਾਂ ਵੱਲੋਂ, ਸਾਡੇ ਗੁਰਵਿੰਦਰ ਵੱਲੋਂ, ਗਗਨ ਵੱਲੋਂ, ਮਾਨਕਪੁਰੀ ਜੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਜੇ ਇਹ ਖੂਨ ਦੇ ਸਕਦੇ ਆ ਬੰਦੇ, ਤਾਂ ਤੁਸੀਂ ਵੀ ਦੇ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।